ਸ੍ਰੀ ਵਾਹਿਗੁਰੂ ਸਾਹਿਬ ਜੀ ਸਨੋ ਅੱਲਾ ਤੀਜਾ ਭਾਇਆ ਅਬਤਾ ਮੋਹਣੀ ਇੱਡ ਵੇੜ ਦੰਤਾ ਜਗ ਖਾਇ ਮਨ ਮੁਖ ਖਾਤੇ ਗੁਰ ਮੁਖ ਬਨੇ ਜਿਦੀ ਸੱਚ ਨਾਮ ਚਿਤ ਲਾਇ ਮਾਇਆ ਬਹੁਤਾ ਮੋਹੜੀ ਜੇ ਨੀ ਵੇੜ ਦੰਤਾ ਜਗ ਖਾਇਆ ਬਹਡ ਮੁਖ ਖਾਦੇ ਗੁਰਮਖੂ ਬਰੇ ਜਿਦੀ ਸੱਚ ਨਾਮ ਚਿਤ ਲਾਇਆ ਵਿਦ ਤਵੇਂ ਜਗ ਕਮਲਾ ਫਰੇ ਗੁਰਮਖ ਨਦਰੀ ਆਇਆ ਤੰਤਾ ਕਰਤਿਆ ਬਹਿ ਫਲ ਜਨਮ ਕੁਆਇਆ ਸੁਖ ਦਾਤਾ ਮਨ ਰਵਸਾਇਆ ਨਾਨਕ ਧੰਮ ਤਿਸਨ ਕਉ ਮਿਲਿਆ ਜਿਨ ਕਉ ਤਰ ਲਿਖ ਪਾਇਆ ਮਹਲਾਤੀ ਜਾ ਕਰਹੀ ਬਹਿਬ ਕਰੀ ਮੈਂ ਅੰਮ੍ਰਿਤ ਪਰਪੂਰ ਹੈ ਬਨ ਭੁਖਾ ਸਾਧਨ ਨ ਪਾਇਆ ਜੋ ਕਸਤੂਰੀ ਮਿਰਕ ਨ ਜਾਣੈ ਪ੍ਰਭਾ ਪਰਮ ਪੁਨਾਇਆ ਅੰਮ੍ਰਿਤ ਤਜ ਬਿਖ ਸੰਗਰਹਿ ਕਰਤੇ ਆਪ ਖਾਇਆ ਘੁਰਪਖ ਵਿਰਲੇ ਸੋਜੀ ਪਈ ਤੇਰਾ ਅੰਤਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਦ ਆਇਆ ਸਬਦੇ ਹੀ ਨਉਪਜੈ ਸਬਦੇ ਮੇਲ ਮਿਲਾਇਆ ਬਿਨ ਸਬਦੈ ਸਭ ਜਗ ਬਹਰਾਨਾ ਬਿਲਤਾ ਜਨਮ ਗਵਾਇਆ ਅੰਮ੍ਰਿਤ ਏਕੋ ਸਬਦ ਹੈ ਦਾਦਿਕ ਗੁਰਮੁਖ ਪਾਇਆ ਪੌੜੀ ਸੋ ਹਨ ਪੁਰਖ ਅਗੰਭ ਹੈ ਕਾਹ ਕਿਤ ਵਿਦ ਪਾਈਐ ਇਸ ਰੂਪ ਦਰੇਖ ਅਦ੍ਰਿਸ਼ਟ ਕਾਹ ਜਨ ਕਾ ਧਿਆਈਐ ਨਿਰੰਕਾਰ ਨਿਰੰਚਨ ਹਰ ਅਗੰਭ ਕਿਆ ਕਹਿ ਗੁਣ ਗਾਈਐ ਜਿਸ ਆਪੋ 부ਜਾਏ ਆਪ ਸੋ ਹਰ ਮਾਰਗ ਪਾਈਐ ਭਰਪੂਰ ਹੈ ਖਾਲਿਆ ਗੁਰਸੇਵਾ ਪਾਈਐ ਜਿਸ ਆਪ ਉਜਾਏ ਆਪ ਸੋ ਹਰ ਮਾਰਗ ਪਾਈਐ ਗੁਰਪੂਰ ਹੈ ਖਾਲਿਆ ਗੁਰਸੇਵਾ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ Okay.